ਪਾਕਿਸਤਾਨ ਦਾ ਚੰਗਾ ਹੈ ਬਈ ਆਹ ਗੱਲ ਨਹੀਂ ਲੱਭਣੀ।
ਹਾਂ। ਹੂੰ।
ਇਹ ਹੈ ਜੱਦੀ ਸਾਡਾ ਜੰਮਣ ਤੋਂ,
ਹੂੰ।
ਇਹ ਤਾਂ ਹੈ।
ਇਹ ਬਹੁਤ ਪਿਆਰਾ ਲੱਗਦਾ। ਐਸਾ ਟਾਈਮ ਆਇਆ ਕਿ ਮੈਂ ਅਦਨਾ ਜਿਹਾ ਬੰਦਾ ਤੇ ਮੈਨੂੰ ਸਲਾਮੀਆਂ ਹੋਣ ਡਈਆਂ।
ਬਿਲਕੁਲ।
ਉਹ ਚਿਰ ਬੜਾ ਹੋ ਗਿਆ, ਅੱਜ ਦੀਆਂ ਗੱਲਾਂ।
ਹੂੰ।
ਹਾਂ, ਉਹ ਜੰਮ ਕੇ ਲੋਕ ਬੁੱਢੇ ਹੋ ਗਏ।
ਹਾਂ।
ਹਾਂਜੀ ਹਾਂਜੀ, ਸੰਤਾਲੀ ਚ ਜਾਣੀ ਗਏ ਇੱਥੋਂ।
ਹਾਂ,
ਹੂੰ।
ਸੱਤਰ ਅੱਸੀ ਸਾਲ ਤੋਂ ਬਾਅਦ ਆਇਆ ਮੈਂ।
ਹਾਂ, ਯਾਦਾਂ ਆਈਆਂ, ਕੀ ਯਾਦ ਕੀਤਾ ਪੁਰਾਣਾ?
ਹਾਂ, ਬੜਾ ਜੀ ਅੱਲਾ ਦੀ ਬੜੀ ਕਰਮ ਨਵਾਜ਼ੀ ਹੋ ਗਈ ਆ, ਇਹ ਲਿਹਾਜ਼ ਹੋ ਗਿਆ।
ਹੂੰ। ਹਾਂ।
ਹਾਂ, ਥੋੜ੍ਹੀ ਜਿਹੀ ਗੱਲ ਨਹੀਂ ਹੈ।
ਹਾਂ।
ਹਾਂ, ਇੱਕ ਬੱਚਾ ਉਹ ਸੌ ਸਾਲ ਬਾਅਦ ਆਉਂਦਾ ਉੱਥੇ,
ਹੂੰ।
ਹਾਂ, ਤੇ ਭੁੱਲਦਾ ਨਹੀਂ ਉਹ। ਤੇ ਅਸੀਂ ਤੇ ਵੇਖੋ ਨਾ, ਸਾਨੂੰ ਅੱਲਾ ਨੇ ਹਿੰਮਤ ਦਿੱਤੀ, ਅਸੀਂ ਪਹੁੰਚ ਗਏ।
ਪੁਰਾਣੇ ਪਿੰਡ 'ਚ ਤੇ ਅੱਜ ਦੇ ਪਿੰਡ 'ਚ ਕਿੰਨਾ ਕੁ ਫਰਕ ਆ?
ਪੁਰਾਣਿਆਂ ਪਿੰਡਾਂ ਦਾ ਜਿਹੜਾ ਨਾ ਉਹਦਾ ਹਿਸਾਬ ਹੋਰ ਆ, ਇਹ ਪਿੰਡ ਦਾ ਹਿਸਾਬ ਹੋਰ ਆ।
ਹੂੰ।
ਹਾਂ, ਇੱਕ ਤੇ ਤੁਸੀਂ ਤਰ ਇਹ ਪਿੰਡ ਦੀ ਤਰੱਕੀ ਕੀਤੀ ਹੈ ਬੜੀ, ਗਲੀਆਂ ਬਾਜ਼ਾਰ ਜਿਹੜੇ ਸਿੱਧੇ ਕਰ ਲਏ। ਹੈਂ, ਇਹ ਸੁੱਖ ਹੋ ਗਿਆ। ਅੱਗੋਂ ਹਾਤਿਆਂ ਦਾ ਪਤਾ ਨਹੀਂ ਲੱਗਦਾ ਆਹ ਕਿਹਦਾ ਤੇ ਆਹ ਕਿਹਦਾ।
ਆ ਚੇਂਜਿੰਗ ਆ ਗਈ ਹੈ ਨਾ, ਟਾਈਮ ਬਹੁਤ ਹੋ ਗਿਆ।
ਹੈਂ, ਹਾਂ, ਟਾਈਮ ਜ਼ਿਆਦਾ ਹੋ ਗਿਆ।
ਹੂੰ।
ਹੁਣ ਇਹੋ ਹੀ ਆਹ ਜਿਹੜਾ ਬਾਜ਼ਾਰ ਆ, ਇਹ ਹੁਣ ਤੋੜ ਮੈਂ ਵੇਖਣਾ। ਹਾਂ,
ਚੱਲਦੇ ਆਂ।
ਆਪਣ
ਉਦੋਂ ਬਾਪੂ ਜੀ, ਜਦੋਂ ਇੱਥੋਂ ਤੁਸੀਂ ਗਏ ਤੇ ਸਾਰਾ ਪਿੰਡ ਹੀ ਉੱਠ ਕੇ ਚੱਲ ਗਿਆ ਸੀ ਇੱਥੋਂ।
ਸਾਰਾ ਇੱਥੇ ਕੋਈ ਸ਼ੈ ਨਹੀਂ ਰਹਿ ਗਈ। ਹਾਂ,
ਅੱਜ ਜਦੋਂ ਹੁਣ ਉਧਰੋਂ ਇੱਧਰ ਆਏ ਹੋ ਤੇ ਪਰਿਵਾਰ ਕੀ ਕਹਿੰਦਾ, ਪਰਿਵਾਰ ਨੂੰ ਕੀ ਕਹਿ ਕੇ ਆਏ ਹੋ?
ਉਦੋਂ ਅੱਲਾ ਪਾਕ ਨੇ ਹਿੰਮਤ ਦਿੱਤੀ ਹੈ ਤੇ ਅਸੀਂ ਇੱਥੇ ਆ ਗਏ ਹਾਂ।
ਹੂੰ।
ਉਦੋਂ ਪਿੰਡ ਨੁਕਸਾਨ ਨਹੀਂ ਇੱਥੇ ਹੋਇਆ ਸਾਡਾ ਕਿਸੇ ਦਾ। ਰਾਜਾ ਕਿਸ਼ਨ ਕੋਟੀਆ, ਉਹਨੇ ਇੱਕ ਗੱਡਾ ਦਾਣਿਆਂ ਦਾ ਇੱਕ ਦੋ ਦੋ ਰੁਪਈਆਂ 'ਚ ਲਿਆ।
ਹੂੰ।
ਸੰਤ ਉਸ ਵੇਲੇ।
ਹਾਂ, ਵੀ ਅਸੀਂ ਨਹੀਂ ਲੈਣਾ, ਇਹ ਦਾਣੇ ਜਿਹੜੇ ਤੁਹਾਡੇ ਕੰਮ ਆ ਜਾਣ। ਗੱਡੇ ਲੱਦ ਕੇ ਚਾਲੀ ਚਾਲੀ ਬੋਰੀਆਂ ਲੱਦੀਆਂ ਤੇ ਦੋ ਰੁਪਈਏ ਸਾਨੂੰ ਦਿੱਤੇ।
ਹੂੰ।
ਓਏ ਹੋਏ ਹੋਏ।
ਹੈਂ, ਤੇ ਉਹ ਵਾਪਸ ਹੋ ਗਿਆ, ਨਤੀਜਾ ਮਿਲ ਗਿਆ। ਗੰਗਾ ਸਿੰਘ ਸਾਡਾ ਯਾਰ ਸੀ, ਉਹ ਗੌਰਮੈਂਟ ਦਾ ਵੈਰੀ ਸੀ।
ਹਾਂ।
ਹੈਂ, ਪੁਲਿਸ ਜਿਹੜਾ ਉਹ ਪੁਲਿਸ ਉਹਦੇ ਸਾਹਮਣੇ ਕੋਈ ਆ ਜਾਂਦਾ ਤੇ ਉਹ ਖਾਲੀ ਨਹੀਂ ਜਾਣ ਦਿੰਦਾ। ਹਾਂ, ਤੈਨੂੰ ਮੈਨੂੰ ਨਹੀਂ ਛੇੜਦਾ ਉਹ। ਜਿਹੜੇ ਗਵਾਹ ਬਣੇ ਸੀ ਉਹ ਮੁਕਾ ਤੇ ਉਹਨੇ ਪਹਿਲੇ ਹਰੀਆ। ਹਾਂ, ਇੱਕ ਹੁੰਦਾ ਸੀ ਉਹਨਾਂ ਚੋਂ ਢਬਈਆਂ ਚੋਂ ਇੱਕ ਬੁੱਗਾ ਹੁੰਦਾ ਸੀ। ਹੈਂ, ਮੈਨੂੰ ਸਾਰੇ ਯਾਦ ਆ। ਉਹ ਹਵੇਲੀ ਵੇਖਣੀ, ਉਹਦੇ ਨਾਲ ਘਰ ਵੀ ਆਪਣੇ ਦੋ।
ਹੂੰ।
ਹਾਂ, ਇਹ ਵੱਖੋ ਵੱਖ ਹੀ ਹੋ ਗਏ। ਜਦੋਂ ਚਾਰ ਜੀ ਹੋਣ ਤੇ ਵੱਖਰੇ ਵੀ ਹੁੰਦੇ ਆ।
ਉੱਥੇ ਪਰਿਵਾਰ ਚ ਕੌਣ ਕੌਣ ਆ ਤੁਹਾਡਾ?
ਹਾਂ,
ਉੱਥੇ ਕੌਣ ਆ? ਪ- ਪਾਕਿਸਤਾਨ ਚ ਹੁਣ ਪਰਿਵਾਰ ਕਿੱਡਾ ਕਾ?
ਪਾਕਿਸਤਾਨ ਦਾ ਚੰਗਾ ਹੈ ਬਈ ਆਹ ਗੱਲ ਨਹੀਂ ਲੱਭਣੀ।
ਹਾਂ। ਹੂੰ।
ਇਹ ਹੈ ਜੱਦੀ ਸਾਡਾ ਜੰਮਣ ਤੋਂ,
ਹੂੰ।
ਇਹ ਤਾਂ ਹੈ,
ਇਹ ਬਹੁਤ ਪਿਆਰਾ ਲੱਗਦਾ। ਅੱਲਾ ਦੀ ਰਹਿਮਤ ਹੈ ਜੀ ਬਹੁਤ।
ਹੂੰ।
ਹਾਂ, ਇਹਦੇ ਐਸਾ ਟਾਈਮ ਆਇਆ ਕਿ ਮੈਂ ਅਦਨਾ ਜਿਹਾ ਬੰਦਾ ਤੇ ਮੈਨੂੰ ਸਲਾਮੀਆਂ ਹੋਣ ਡਈਆਂ।
ਬਿਲਕੁਲ,
ਹੈਂ,
ਇਹ ਰੱਬ ਦੀ ਮਿਹਰ ਹੈ ਜੀ।
ਹਾਂ, ਸਿਰਫ ਆਪਣਾ ਦਿਲ ਜਿਹੜਾ ਨਾ ਸਾਫ਼ ਰੱਖੋ। ਹਾਂ, ਤੇ ਅੱਲਾ ਪਾਕ ਸਾਰੇ ਕੰਮ ਦਿਖਾ ਦਿੰਦਾ। ਹਾਂ
ਭਾਈ ਹੂੰ।
ਇਹਨਾਂ ਦੇ ਕਰਮਾਂ 'ਚ ਅੰਨ ਦਾਣਾ ਸੀ ਇਸ ਪਿੰਡ ਦਾ, ਦੁਬਾਰਾ ਇਹਨਾਂ ਨੇ ਆਉਣਾ ਸੀ ਤੇ ਪਰਮਾਤਮਾ ਵਾਹਿਗੁਰੂ ਨੇ ਉਹ ਸਬੱਬ ਬਣਾਇਆ। ਇਹਨਾਂ ਦਾ ਅਸਲ 'ਚ ਇੱਥੇ ਆਉਣ ਦਾ ਸਬੱਬ ਇਸ ਤਰੀਕੇ ਨਾਲ ਬਣਿਆ ਕਿ ਅੱਜ ਤੋਂ ਕਾਫੀ ਅਰਸਾ ਪਹਿਲਾਂ, ਕਰੀਬ ਕਰੀਬ ਕੋਈ ਪੰਦਰਾਂ ਕੁ ਸਾਲ ਪਹਿਲਾਂ, ਮੇਰੇ ਛੋਟੇ ਭਾਈ ਸਾਹਿਬ ਨੇ, ਅੱਜ ਨੰਬਰਦਾਰ ਹੈ ਪਿੰਡ ਦੇ, ਉਹ ਗਏ ਨਨਕਾਣਾ ਸਾਹਿਬ ਜਥੇ ਦੇ ਨਾਲ।
ਹੂੰ।
ਆਪਣੇ ਇੱਧਰੋਂ ਜਦੋਂ ਜਿੰਨੇ ਵੀ ਆਪਣੇ ਹਿੰਦੂ ਸਿੱਖ ਜਥਿਆਂ ਦੇ ਨਾਲ ਜਾਂਦੇ ਆ ਉੱਧਰ ਦਰਸ਼ਨਾਂ ਨੂੰ, ਤੇ ਜਿਹੜੇ ਇੱਧਰੋਂ ਉੱਠ ਕੇ ਉੱਧਰ ਗਏ ਆ ਮੁਸਲਮਾਨ ਭਾਈਚਾਰਾ ਆਪਣਾ ਰੀਝ ਆ, ਰੀਝ ਕਹਿ ਸਕਦੇ ਆ, ਉਹ ਆ ਕੇ ਪੁੱਛਦੇ ਰਹਿੰਦੇ ਆ ਵੀ ਤੁਸੀਂ ਕਿਹੜੇ ਜ਼ਿਲ੍ਹੇ ਤੋਂ ਆਏ ਹੋ।
ਹਾਂ,
ਹੂੰ।
ਇਸੇ ਤਰੀਕੇ ਨਾਲ ਹੀ ਹੋਇਆ, ਇਹਨਾਂ ਦੇ ਕੋਈ ਸੱਜਣ ਮੇਰੇ ਭਰਾ ਨੂੰ ਮਿਲੇ ਵੀ ਤੁਸੀਂ ਕਿੱਥੋਂ ਕਿਹੜੇ ਜ਼ਿਲ੍ਹੇ ਤੋਂ ਆਏ ਹੋ। ਉਹਨੇ ਦੱਸਿਆ ਕਿ ਅਸੀਂ ਗੁਰਦਾਸਪੁਰ ਤੋਂ ਆਏ ਹਾਂ। ਕਿਹੜਾ ਪਿੰਡ? ਤਹਿਸੀਲ ਬਟਾਲਾ ਜੀ। ਇਹਨਾਂ ਕਿਹਾ ਕਿਹੜਾ ਪਿੰਡ? ਮਚਰਾਵਾਂ। ਜਦੋਂ ਮਚਰਾਵਾਂ ਇਹਨਾਂ ਦੇ ਕੰਨੀ ਪਿਆ ਤੇ ਇਹਨਾਂ ਨੂੰ ਇੰਜ ਲੱਗਿਆ ਵੀ ਜਿੱਦਾਂ ਵੀ ਅਸੀਂ ਪਹੁੰਚ ਹੋ ਗਈ ਨਾ, ਜਿੱਦਾਂ ਇੱਕ ਖਿੱਚ ਜਿਹੀ ਪਈ।
ਪਹੁੰਚ ਹੀ ਗਏ।
ਚਲੋ ਉਹਨਾਂ ਦੇ ਨਾਲ ਇਹਨਾਂ ਦਾ ਥੋੜ੍ਹਾ ਥੋੜ੍ਹਾ ਰਾਬਤਾ, ਗੱਲਬਾਤ ਹੁੰਦੀ ਰਹੀ। ਇਹਨਾਂ ਬਜ਼ੁਰਗ, ਇੱਕ ਦੋ ਬਜ਼ੁਰਗ ਹੋਰ ਵੀ ਇੰਨੀ ਕੁ ਉਮਰ ਦੇ ਆ, ਉਹ ਕਹਿਣ ਲੱਗੇ ਵੀ ਸਾਨੂੰ ਨਾ ਕਿਸੇ ਤਰੀਕੇ ਨਾਲ ਸਾਡਾ ਪਿੰਡ ਵਿਖਾਓ।
ਮੈਂ ਪਿੱਛੋਂ ਨਹੀਂ ਹਟਿਆ। ਮੈਂ ਚ।
ਤੇ ਉਹ ਉਹਨਾਂ ਦੇ ਪਿੰਡ ਵੇਖਣ ਦੇ ਦਰਮਿਆਨ ਵਿੱਚੋਂ ਇੱਕ ਦੋ ਤੇ ਰੱਬ ਨੂੰ ਪਿਆਰੇ ਹੋ ਗਏ, ਤੇ ਇਹ ਕੁਦਰਤੀ ਅਜੇ ਮਤਲਬ ਹਰੀ ਕਾਇਮ ਆ। ਤੇ ਉਹ ਫਿਰ ਹੁਣ ਤੁਹਾਨੂੰ ਪਤਾ ਹੀ ਜਿਵੇਂ ਆਪਣੀ ਭਾਰਤ ਸਰਕਾਰ ਨੇ ਕਿਹਾ ਵੀ ਜਿਹੜੇ ਲੋਕ ਖਾਸ ਕਰਕੇ ਇੱਧਰੋਂ ਬੰਦੇ ਬੱਚੇ ਜਿਨ੍ਹਾਂ ਦਾ ਜਨਮ ਸੀ ਉੱਠ ਕੇ ਗਏ ਆ, ਉਹਨਾਂ ਨੂੰ ਪਿੰਡ ਵੇਖਣ ਦਾ ਲਈ ਵੀਜ਼ਾ ਦਿੱਤਾ ਜਾਵੇ। ਤੇ ਇਹਨਾਂ ਦੀ ਆਪਾਂ ਟਰਾਈ ਕੀਤੀ, ਪਿਛਲੇ ਸਾਲ ਕੀਤੀ ਸੀ, ਉਦੋਂ ਕਿਸੇ ਕਾਰਨ ਵੀਜ਼ਾ ਨਹੀਂ ਮਿਲਿਆ। ਇਸ ਵਾਰੀ ਫਿਰ ਇਹਨਾਂ ਨੂੰ ਵੀਜ਼ਾ ਮਿਲ ਗਿਆ। ਤੇ ਉਹ ਵੀਜ਼ੇ ਮਿਲਣ ਦੇ ਨਾਲ ਵਾਹਗਾ ਬਾਰਡਰ ਕ੍ਰਾਸ ਕਰਕੇ ਅੱਜ ਇਹਨਾਂ ਨੂੰ ਤੁਹਾਡੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ।
ਅੱਜ ਜਦੋਂ ਫਿਰ ਤੁਹਾਡੇ।
ਆ ਮੈਂ ਜੀ ਇਸ ਪਿੰਡ, ਮੈਂ ਕੈਨੇਡਾ ਵਿੱਚ ਰਹਿੰਦਾ ਆ, ਤੇ ਮੈਂ ਵੀ ਇਸ ਪਿੰਡ ਦੇ ਮਤਲਬ ਉਸ ਵੇਲੇ ਚੰਗੇ ਜਿਹੜੇ ਸਿਰ ਕੱਢ ਸੇਵਾਦਾਰ ਸੀ ਉਹਨਾਂ ਚੋਂ ਸੀ।
ਤੇ ਆ ਜਿੰਨੇ ਵੀ ਘਰ, ਗਲੀਆਂ, ਸੱਜਣ ਮਿੱਤਰ, ਮਤਲਬ ਅੱਜ ਵੀ ਅਸੀਂ ਬਾਹਰ ਪ੍ਰਦੇਸ਼ 'ਚ ਰਹਿੰਦੇ ਹਾਂ ਤੇ ਉੱਦਾਂ ਹੀ ਜਿਵੇਂ ਇਹਨਾਂ ਨੂੰ ਮਹਿਸੂਸ ਹੁੰਦਾ, ਸਾਨੂੰ ਵੀ ਉੱਦਾਂ ਹੀ ਲੱਗਦਾ ਆ।
ਹਾਂ,
ਤੇ ਮੈਂ ਖੁਦ ਯਕੀਨ ਕਰੋ ਜੇ ਕਾਫੀ ਸਮੇਂ ਬਾਅਦ ਇਸ ਮੁਹੱਲੇ ਵਿੱਚ ਆਇਆ ਆ ਤੇ ਬਹੁਤ ਸਾਰੇ ਬੱਚੇ, ਬਜ਼ੁਰਗ ਜਿਹੜੇ ਇੱਧਰ ਆਉਂਦੇ ਮਿਲਦੇ ਆ, ਤੇ ਮੈਂ ਸਮਝਦਾ ਜੇ ਮੈਨੂੰ ਵਧੀਆ ਲੱਗਣ ਡਿਆ ਤੇ ਨੈਚੁਰਲੀ ਜਿਹੜੇ ਅੱਸੀਆਂ ਸਾਲਾਂ ਬਾਅਦ ਆਏ ਉਹਨਾਂ ਨੂੰ ਵੀ ਬਹੁਤ ਵਧੀਆ ਲੱਗਦਾ ਹੋਵੇਗਾ। ਅਸਲ ਦੇ ਵਿੱਚ ਜੀ ਜਿਹੜਾ ਸਾਡਾ ਪਿੰਡ ਮਚਰਾਵਾਂ ਨਾ, ਇਹ ਸੌ ਪਰਸੈਂਟ ਹੀ ਬਾਹਰੋਂ ਆ ਕੇ ਬੈਠਾ ਆ। ਇਸ ਪਿੰਡ ਦਾ ਵਾਸੂ ਕੋਈ ਨਹੀਂ ਹੈਗਾ। ਇਹ ਹੰਡਰਡ ਪਰਸੈਂਟ ਮੁਸਲਮਾਨੀ ਪਿੰਡ ਸੀ, ਉੱਠ ਕੇ ਚਲਾ ਗਿਆ। ਤੇ ਜਿੰਨੇ ਵੀ ਆ ਤਕਰੀਬਨ ਜ਼ਿਆਦੇ ਲਾਇਲਪੁਰ ਤੋਂ, ਉਹ ਤੋਂ ਬਾਅਦ ਸਿਆਲਕੋਟ ਤੋਂ, ਤੇ ਕੁਛ ਕੁ ਘਰ ਆ ਜਿਹੜੇ ਇੱਕ ਦੋ ਹੋਰ ਡਿਸਟ੍ਰਿਕਟ ਮਲਤਾ।
ਇਹ ਕਿਹੜੇ ਡਿਸਟ੍ਰਿਕਟ ਤੋਂ ਆਏ ਨੇ?
ਇਹ ਲਾਇਲਪੁਰ ਤੋਂ ਆਏ ਆ, ਇਹ ਉਹਨੂੰ ਫੈਸਲਾਬਾਦ ਕਹਿੰਦੇ ਸੀ, ਲਾਇਲਪੁਰ ਕਹਿੰਦੇ।
ਹਾਂ, ਕੱਲ੍ਹ ਫਿਰ ਤੁਸੀਂ ਕੌਣ ਕੌਣ ਲੈਣ ਗਿਆ ਇਹਨਾਂ ਨੂੰ ਉੱਥੋਂ?
ਮੈਂ ਤੇ ਮੇਰੇ ਬ੍ਰਦਰ ਤੇ ਉਹਨਾਂ ਤੋਂ ਇਲਾਵਾ ਨੂਰਪੁਰ ਤੋਂ ਪੰਜ ਚਾਰ ਸੱਜਣ ਸੀ, ਇੱਕ ਦੋ ਮਚਰਾਵਾਂ ਤੋਂ ਹੋਰ ਸੀਗੇ।
ਇਹਨਾਂ ਦੀ ਫੈਮਿਲੀ ਨਾਲ ਕੋਈ ਦੂਰੋਂ ਗੱਲਬਾਤ ਹੋਈ?
ਨਹੀਂ, ਉਹਨਾਂ ਨਾਲ ਨਹੀਂ, ਫਿਰ ਉਹ ਤੇ ਬਾਰਡਰ ਦੇ ਬਾਰਡਰ ਦੇ ਦੂਜੇ ਪਾਸੇ ਸੀ, ਅਸੀਂ ਬਾਰਡਰ ਦੇ ਇੱਧਰ ਸੀ। ਇਹਨਾਂ ਨੇ ਹੀ ਉੱਧਰੋਂ ਬਾਰਡਰ ਕ੍ਰਾਸ ਕੀਤਾ, ਇਮੀਗ੍ਰੇਸ਼ਨ ਕਲੀਅਰ ਕਰਾ ਕੇ ਤੇ ਇੱਧਰ ਜਦੋਂ ਸਾਡੇ ਵਾਲੇ ਪਾਸੇ ਆਏ ਤੇ ਜਿਹੜੇ ਸਾਡੇ ਬਾਰਡਰ ਦੇ ਉੱਤੇ ਮੁਲਾਜ਼ਮ ਭਾਈ ਸਾਹਿਬ ਨੇ, ਉਹ ਉਹਨਾਂ ਨੇ ਇਹਨਾਂ ਨੂੰ ਲਿਆ ਕੇ ਫਿਰ ਸਾਡੇ ਹਵਾਲੇ ਕੀਤਾ। ਫਿਰ ਇਹਨਾਂ ਨੂੰ ਆਪਾਂ ਜੋ ਵੀ ਕਾਗਜ਼ੀ ਕਾਰਵਾਈ ਕਰਾ ਕੇ ਤੇ ਵਾਪਸ ਲੈ ਕੇ ਆਏ।
ਭਾਜੀ, ਇੱਕ ਤੁਹਾਡੇ ਲਈ ਇੱਕ ਪਿੰਡ ਦੇ ਵਿੱਚ, ਜਿਵੇਂ ਤੁਸੀਂ ਕਿਹਾ ਕਿ ਸਾਰੇ ਹੀ ਇਸ ਪਿੰਡ ਤੋਂ ਪੁਰਾਣੇ ਨਹੀਂ ਹੋ, ਲੇਕਿਨ ਅੱਜ ਉਹ ਜੀ ਬੈਠਾ ਜਿਹੜਾ ਉਸ ਪਿੰਡ ਤੋਂ ਪੁਰਾਣਾ, ਉਹ ਉਹ ਕਿਵੇਂ ਦਾ ਇੱਕ ਅਹਿਸਾਸ ਲੱਗਦਾ?
ਹਾਂਜੀ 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 ਮੈਂ ਉਹ ਵਿੱਚ ਸੌਰੀ ਗੱਲ ਰਹਿ ਗਈ। ਉਹ ਐਕਚੁਅਲੀ ਕੀ ਵੀ ਜਿਵੇਂ ਹੁਣ ਸਾਡੇ ਪਿੰਡ ਦਾ ਕੋਈ ਇੱਧਰ ਦੇ ਵਾਸੂ ਨਹੀਂ ਹੈਗੇ, ਸਾਰੇ ਬਾਹਰੋਂ ਆ ਕੇ ਬੈਠੇ ਆ। ਜੇ ਹੁਣ ਅਸੀਂ ਕਹੀਏ ਨਾ ਜਿਹੜੇ ਇਹਨਾਂ ਦੇ ਟਾਈਮ ਦੇ ਕੋਈ ਪਰਿਵਾਰ ਰਹਿ ਰਹਿ ਗਏ ਹੁਣ, ਫਿਰ ਤੇ ਇਹਨਾਂ ਨੂੰ ਪਤਾ ਹੋਊ ਵੀ ਉਹ ਫਲਾਣੇ ਫਲਾਣੇ ਦਾ ਘਰ ਕਿਹੜਾ ਨਾ। ਹਾਂ, ਇਹਨਾਂ ਨੂੰ ਇਹ ਆ ਵੀ ਜਿਹੜੇ ਲਾਗੇ ਪਿੰਡ ਜਿੱਦਾਂ ਪੇਜੋ ਚੱਕ ਆ, ਕਿਸ਼ਨਕੋਟ ਆ, ਚੀਮਾ ਖੁੱਡੀ ਆ, ਈਵਨ ਗੱਲੋਵਾਲ, ਇੱਥੇ ਇੱਧਰ ਦੇ ਘਰ ਇੱਥੇ ਰਹਿ ਰਹਿ ਗਏ ਆ। ਜਿਹੜੇ ਮਤਲਬ ਜਿਹੜੇ ਸਿੱਖ ਤੇ ਹਿੰਦੂ ਪਰਿਵਾਰ ਹੈਗੇ ਸੀ ਉਹ ਇੱਥੇ ਰਹਿ ਗਏ ਆ, ਉਹ ਤਾਂ ਗਏ ਨਹੀਂ ਨਾ।
ਆ ਨਾਲਿਆਂ ਦਾ ਚੱਕ ਇਹ ਤਲਵਾੜੇ ਦਾ।
ਉਹਨਾਂ ਬਾਰੇ ਇਹ ਦੱਸਦੇ ਆ। ਉਹ ਬਜ਼ੁਰਗ ਤੇ ਕਈ ਰੱਬ ਨੂੰ ਪਿਆਰੇ ਹੋ ਗਏ, ਪਰ ਉਹਨਾਂ ਦੀ ਔਲਾਦ ਹੈਗੀ ਆ।
ਹਾਂ,
ਜੇ ਰੱਬ ਕੋਸ਼ਿਸ਼ ਕਰਾਂਗੇ ਜੇ ਉਹਨਾਂ ਦੀ ਔਲਾਦ, ਇਹਨਾਂ ਦੇ ਸੱਜਣਾ ਮਿੱਤਰਾਂ ਦੇ ਪਰਿਵਾਰ।
ਕਿੰਨੇ ਦਿਨ ਦਾ ਵੀਜ਼ਾ ਮਿਲਿਆ ਇਹਨਾਂ ਨੂੰ?
ਇਹਨਾਂ ਨੂੰ ਵੀਜ਼ਾ ਮੇਰਾ ਖਿਆਲ ਪੰਤਾਲੀ ਦਿਨ ਦੀ ਐਂਟਰੀ ਹੈ ਇਹਨਾਂ ਦੀ, ਪੰਤਾਲੀ ਦਿਨ ਰੁਕ ਸਕਦੇ ਆ, ਪਰ ਮੇਰਾ ਖਿਆਲ ਮਤਲਬ ਚਲੇ ਜਾਣਗੇ ਜਲਦੀ।
ਰੁਕ ਜਾਓ ਭਾਜੀ, ਜਲਦੀ।
ਭਾਜੀ, ਮੈਂ ਇਹੀ ਪੁੱਛ ਰਿਹਾ ਸੀ ਕਿ ਜਦੋਂ ਇਹ ਗਲੀਆਂ ਦੇ ਵਿੱਚ ਫਿਰਦੇ ਪਏ ਆ, ਜਦੋਂ ਦਸ
ਹਾਂਜੀ ਹਾਂਜੀ ਇਹ ਖੁਦ ਇਸ ਪਿੰਡ 'ਚ ਜੰਮਿਆ ਪਲਿਆ ਆ ਤੇ ਇਹ ਜਿਹੜਾ ਛੱਪੜ ਜਾਂ ਹੋਰ ਮਸੀਤ ਆ ਜਾਂ ਖੂਹ ਆ, ਇਹ ਮੈਂ ਆਪਣੇ ਅੱਖੀਂ ਵੇਖੇ ਆ। ਅਸੀਂ ਛੋਟੇ ਹੁੰਦੇ ਇੱਥੇ ਖੇਡਦੇ ਰਹੇ। ਹੁਣ ਤਾਂ ਖੈਰ ਘਰ ਬਾਉਂਡਰੀਆਂ ਵਾਲੀਆਂ ਗਈਆਂ, ਉਦੋਂ ਕਾਫੀ ਤੌੜ ਮਤਲਬ ਵਿਗਾ ਛੇ ਕਨਾਲ ਥਾਂ ਖਾਲੀ ਹੁੰਦਾ ਸੀ, ਕਾਫੀ ਜਗ੍ਹਾ ਨਾ, ਖੂਹ ਸੀ, ਮਸੀਤ ਸੀ, ਇੱਧਰ ਛੱਪੜ ਸੀਗਾ।
ਪੂਰਾ ਜੀ, ਪੂਰਾ ਛੇ ਕਣਾ
ਤੇ ਮਤਲਬ ਜਿੱਦਾਂ ਇਹ ਦੱਸ ਰਹੇ ਆ, ਮਤਲਬ ਮੈਂ ਉਹ ਚੀਜ਼ਾਂ ਅੱਖੀਂ ਵੇਖੀਆਂ ਨੇ
ਛੇ ਕਨਾਲ ਥਾਂ ਸੀ। ਹਾਂ,
ਉਹ ਅਹਿਸਾਸ ਮਹਿਮਾਨ ਆ ਤੁਹਾਡੇ ਪਿੰਡ ਦੇ ਵਿੱਚ।
ਜੀ। ਮੈਂ ਸਮਝਦਾ ਹਾਂ ਕਿ ਜਿੰਨੇ ਵੀ ਆਪਣੇ ਇੱਧਰ ਉੱਠ ਕੇ ਗਏ ਆ, ਚਾਹੇ ਬਹੁਤੇ ਤੇ ਚਾਹੇ ਰੱਬ ਨੂੰ ਪਿਆਰੇ ਹੋ ਗਏ, ਜੋ ਅਗਾਂਹ ਉਹਨਾਂ ਦੇ ਵਾਰਸ ਵੀ ਹੈਗੇ ਜਿਹੜੇ ਮਤਲਬ ਉੱਥੇ ਜਾ ਕੇ ਪੈਦਾ ਹੋਏ ਆ, ਮਤਲਬ ਮੇਰੀ ਤਾਂ ਅਪੀਲ ਆ ਸਰਕਾਰਾਂ ਦੋਵਾਂ ਨੂੰ ਕਿ ਉਹਨਾਂ ਨੂੰ, ਉਹਨਾਂ ਪਰਿਵਾਰਾਂ ਨੂੰ ਜਾਂ ਉਹਨਾਂ ਬਜ਼ੁਰਗਾਂ ਨੂੰ ਉਹਨਾਂ ਦੇ ਪਿੰਡ ਇੱਥੋਂ ਤੱਕ ਉਹ ਆਪਣੇ ਖਰਚੇ 'ਤੇ ਭੇਜਣ ਵੇਖਣ ਲਈ, ਇੱਧਰਲੇ ਉੱਧਰ ਜਾਣ। ਉੱਧਰਲੀ ਸਰਕਾਰ ਨੂੰ ਵੀ ਵੀਜ਼ਾ ਨਰਮ ਚਾਹੀਦਾ ਅਤੇ ਇੱਧਰਲੀ ਨੂੰ ਵੀ ਚਾਹੀਦਾ ਵੀ ਉਹ ਕਮ ਸੇ ਕਮ ਪਬਲਿਕ ਦੇ ਆਉਣ ਦੇ ਨਾਲ, ਜਿਹੜੀ ਪਬਲਿਕ ਹੈ ਨਾ, ਇੱਕ ਪੁਲ ਦਾ ਕੰਮ ਕਰਦੀ ਆ, ਅਤੇ ਜੇ ਪੁਲ ਕਾਇਮ ਹੋਊ ਤਾਂ ਖਰੇ ਮਤਲਬ ਕਾਫੀ ਹੱਦ ਤੱਕ ਜਿਹੜੀ ਖੁੰਦਕਬਾਜ਼ੀ ਘੱਟ ਸਕਦੀਆਂ।
ਭਾਜੀ, ਲਹਿੰਦਾ ਪੰਜਾਬ ਤੇ ਚੜ੍ਹਦੇ ਪੰਜਾਬ 'ਚ ਅੱਜ ਮੈਨੂੰ ਲੱਗਦਾ ਕੋਈ ਫਰਕ ਤੇ ਨਹੀਂ ਹੈਗਾ।
ਨਾ ਜੀ, ਧਰਤੀ ਉਹੀ ਆ, ਲੀਕ ਹੀ ਵੱਜੀ ਆ, ਸੇਮ ਹੀ ਧਰਤੀ ਆ, ਸੇਮ ਹੀ ਲੋਕ ਆ।
ਕਿਉਂਕਿ ਅੱਜ ਉਹ ਬੈਠੇ ਆ ਆ ਕੇ ਤੇ ਉਹ ਉਹਨਾਂ ਨੂੰ ਵੀ ਅਹਿਸਾਸ ਨਹੀਂ ਲੱਗਦਾ ਪਿਆ ਕਿ ਉਹ ਕਹਿੰਦੇ ਮੇਰੇ ਵਾਸਤੇ ਬਹੁਤ ਵੱਡੀ ਗੱਲ ਆ।
ਜੀ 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 ਮੈਂ ਕਿਹਾ ਜੀ ਸਵੇਰੇ ਜਦੋਂ ਰੋਟੀ ਖਾਣ ਲੱਗੇ ਤੇ ਉਹ ਪਰੌਂਠੇ ਬਣਾਏ ਸੀ ਮੂਲੀ ਵਾਲੇ, ਤੇ ਇਹਨਾਂ ਨੂੰ ਇੱਕ ਪਰੌਂਠੀ ਦਿੱਤੀ ਦਹੀਂ ਨਾਲ ਮੱਖਣ, ਤੇ ਮੇਰੇ ਮਿਸਿਸ ਕਹਿਣ ਲੱਗੇ ਵੀ ਬਾਬਾ ਜੀ ਹੋਰ ਇੱਕ ਲੈ ਲਓ, ਤੇ ਕਹਿਣ ਲੱਗੇ ਨਹੀਂ ਪੁੱਤ ਇੱਕ ਹੀ ਖਾਣੀ ਹੈ, ਜੇ ਹੋਰ ਹੋਰ ਲੋੜ ਹੋਊ ਮੈਂ ਬਾਅਦ 'ਚ ਫੇਰ ਖਾ ਲੂ, ਆਪਣਾ ਹੀ ਘਰ ਆ।
ਹਾਂ।
ਮਤਲਬ ਉਹ ਲਫ਼ਜ਼ ਛੋਟਾ ਜਿਹਾ ਪਰ ਡੂੰਘਾ ਬੜਾ, ਮਤਲਬ ਇੱਕ ਮਤਲਬ ਵਿਸ਼ਵਾਸ ਆ ਕਿ ਮੈਂ ਜਿੱਥੇ ਆਇਆ ਬਹੁਤ ਸੇਫ ਆ, ਯਾਨੀ ਕਿ ਇੰਨਾ ਵਿਸ਼ਵਾਸ ਹੈ, ਕੌਨਫੀਡੈਂਸ ਦੇ ਵਿੱਚ ਮਤਲਬ ਇੱਥੇ ਤੁਹਾਡੇ ਵਿੱਚ ਬੈਠੇ ਆ।
ਧੰਨਵਾਦ।